ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਗੱਲਾਂ ਦੀਆਂ ਗੱਲਾਂ ਤੁਸੀਂ ਆਹ ਚੈੱਕ ਕਰੋ, ਬਰਬੈਰੀ ਲੰਡਨ ਇੰਗਲੈਂਡ। ਦੇਖਦੇ ਤੁਸੀਂ ਸਾਰਾ ਮੌਂਤਸਰਾਤ ਦਿਖੂਗਾ ਇੱਥੋਂ ਜੀ। ਮੌਂਤਸਰਾਤ ਤੋਂ ਜਿੰਨੀਆਂ ਇਹ ਸਭ ਤੋਂ ਦੇਖੋ ਲਓ ਨਜ਼ਾਰਾ, ਵਾਹ ਜੀ ਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਨਵਾਂ ਬਲੌਗ ਸਟਾਰਟ ਕਰਨ ਜਾ ਰਹੇ ਹਾਂ ਤੇ ਅਸੀਂ ਜਾ ਰਹੇ ਹਾਂ ਮੌਂਤਸਰਾਤ ਤੇ ਇਹ ਸਾਰੇ ਹੈਗੇ ਜੀ ਆਪਣੇ ਖਾਲਸਾ ਜੀ, ਇਹਦਾ ਨਾਂ ਹੈਗਾ ਜੀ, ਬੋਲੋ ਜੀ।
ਅਭਿਪ੍ਰੀਤ ਸਿੰਘ।
ਹਾਂਜੀ, ਕਿੱਥੋਂ ਜੀ?
ਅਸੀਂ ਵੀਰੇ ਪਟਿਆਲੇ ਤੋਂ।
ਤੇ ਕੀ ਕੰਮ ਕਰਦੇ ਆ?
ਕੰਮ ਵੀਰੇ ਅਸੀਂ ਓਵਰੇ ਦਾ ਜੀ।
ਕੰਮ ਜੀ ਅਸੀਂ ਕਰਦੇ ਦਿਹਾੜੀਆਂ ਲਾ ਰਹੇ ਹਾਂ। ਤੇ ਦੇਖੋ ਇਹਨਾਂ ਦੀ ਸਾਰੇ ਟੋਰ ਦੇਖੋ ਜਿੱਦਾਂ ਬਹੁਤ ਮਗਰੋਂ ਰਜਵਾੜੇ ਨਹੀਂ ਹੁੰਦੇ ਜੀ, ਦੇਖੋ ਜੀ।
ਮਗਰੋਂ ਤੇ ਰਜਵਾੜੇ ਹੀ ਆ, ਮਗਰੋਂ ਰਜਵਾੜੇ ਇੱਥੇ ਨਹੀਂ ਹੈਗੇ ਬਸ।
ਬਾਕੀ ਆਹ ਭਾਈ ਨੂੰ ਤੁਸੀਂ ਪਿਛਲੇ ਬਲੌਗ 'ਚ ਜਾਣਦੇ ਹੀ ਆ, ਭਾਜੀ ਹਰਪ੍ਰੀਤ ਸਿੰਘ, ਜੋ ਕਿ ਜੋ ਕਿ
ਸਿੱਧਾ ਦਿਹਾੜੀ ਤੇ ਇੱਥੇ ਆ ਗਏ ਨੇ ਅੱਜ।
ਪਹਿਲਾਂ ਆਲੂ ਬੈਸਾ ਲੋ ਗਏ।
ਹਾਂ, ਬੇਸਾਲ ਹੋ ਗਏ ਸਰ।
ਹਾਂ, ਪਛਾਣ ਗਏ।
ਆ ਸਾਡਾ ਸੋਨੂ ਭਾਜੀ ਜਲੰਧਰੀ ਆ, ਮਿਸਤਰੀ ਸਾਹਿਬ। ਸਾਰੇ ਨਾਲੋਂ ਵੱਧ ਦਿਹਾੜੀ ਲੈਣ ਵਾਲਾ ਬੰਦਾ ਆ। ਆਹ ਮੁੰਡਾ ਨਵਾਂ ਆ ਤੇ ਆ ਸਾਡਾ ਜੀ ਕਰਗਾਓ। ਕਰਗਾਓ ਪਰ ਅਸੀਂ ਘੜੀਸੀ ਦਾ ਬਹੁਤ ਆ। ਬਾਕੀ ਹੁਣ ਜੀ ਸਾਡੀ ਟ੍ਰੇਨ ਜਿਹੜੀ ਆ R5 ਤੇ ਜਾਣਾ, ਜਿਹੜਾ ਮਨਰੇਸਾ ਲਿਖਿਆ ਜੀ, ਤੇ ਆਉਣੀ ਆ 55 ਤੇ। ਤੇ ਸਾਡੇ ਕੋਲ ਟਾਈਮ ਹੈ ਵਾ ਤੇ ਗੱਪ ਸ਼ੱਪ ਮਾਰਾਂਗੇ। ਬਾਕੀ ਤੁਹਾਡਾ ਕੀ ਕਹਿਣਾ ਭਾਈ ਸਾਰੀ ਮੰਡੀਰ ਦਾ?
ਜਾ ਕੇ ਵੇਖਾਂਗੇ, ਦੇਖੋ ਭਰਾ, ਸਾਨੂੰ ਕੋਈ ਨਹੀਂ ਪਤਾ।
ਭਾਜੀ ਬਾਕੀ ਗੱਲਾਂ ਦੀਆਂ ਗੱਲਾਂ ਤੁਸੀਂ ਆਹ ਚੈੱਕ ਕਰੋ, ਬਰਬੈਰੀ ਲੰਡਨ ਇੰਗਲੈਂਡ।
ਇਹਦੀ ਮੰਗ ਕੇ ਇਕੱਠੇ
ਕਰਕੇ ਲਈ ਹੈ।
ਇੱਥੇ ਜੀ ਪਾ
ਇਹ ਇੱਕ ਇੱਕ ਯੂਰੋ ਇਕੱਠਾ ਕਰਕੇ ਤੇ ਫਿਰ ਲਈ ਸੀ।
ਹੈਗੀ।
ਮਿਹਨਤ ਨਾਲ ਲਈ ਏ।
ਇਹ ਭਰਾਵਾਂ ਨੇ ਦਵਾਈ
ਹੁਣ ਅਸੀਂ ਵੰਡ ਵੰਡ ਕੇ ਲਾਵਾਂਗੇ, 10 ਮਿੰਟ ਉਹ ਲਾਏਗਾ,
ਪਤਾ ਨਹੀਂ ਕੌਣ ਕੌਣ ਚੜਿਆ ਤਾਂ ਇਹ ਐਨਕ ਆਈ ਏ।
ਬਾਕੀ ਗੱਲਾਂ ਦੀਆਂ ਗੱਲਾਂ, ਭਾਜੀ ਨੇ ਉਹਦਾ ਦਾੜ੍ਹੀ ਬਹੁਤ ਭਰਵੀਂ ਰੱਖੀ ਆ, ਇੰਨੀ ਭਰਵੀਂ ਮੈਂ ਕਿਹਾ ਥੋੜੀ ਘੱਟ ਘਟਾਉਣੀ ਸੀਗੀ।
ਤਾਂ ਜਾ ਕੇ ਐਨਕ ਆਈ ਏ।
ਇਹ ਟ੍ਰੇਨ ਆ ਗਈ ਪਰ ਆਪਾਂ ਇਹਦੇ ਵਿੱਚ ਨਹੀਂ ਜਾਣਾ।
ਉਹ ਵੀੜੇ ਮੂੰਹ ਤੇਰਾ ਮੈਂ ਚੜਨ ਲੱਗਾ।
ਬਾਕੀ ਹੁਣ ਤੁਹਾਨੂੰ ਥੋੜਾ ਜਦੋਂ ਟ੍ਰੇਨ ਆਊਗੀ ਉਦੋਂ ਕਲਿੱਪ ਐਡ ਕਰਦੇ ਹਾਂ। ਪਿਛਲੇ ਜਨਮ ਦਾ ਭੁੱਖਾ ਸਾਡੇ ਨਾਲ ਆਇਆ ਹੈ।
ਰੋਟੀ ਖਾ ਕੇ ਆਇਆ ਕਰ ਜੇ ਜਾਣਾ ਹੁੰਦਾ ਕਿਤੇ, ਚੰਗਾ।
ਬਾਕੀ ਭਾਈ ਦੇਖ ਲਓ।
ਲਿਆਏ ਨਹੀਂ ਪਕਾ ਕੇ।
ਪਕਾ ਕੇ। ਤੇ ਇਦਾਂ ਹੀ ਸਾਰੇ ਲੜਦੇ ਰਹਿੰਦੇ ਆਪਸ 'ਚ। ਤੇ ਸੌਖੀ ਤੂੰ ਵਿੱਚ ਬਹੁਤ ਸੋਹਣਾ ਹੁੰਦਾ ਪਰ ਤੂੰ ਹੈ ਨਹੀਂ ਉਦਾਂ।
ਨਾ।
ਟ੍ਰੇਨ ਆ ਗਈ ਹੈ ਸਾਡੀ ਤੇ ਵਿੱਚ ਐਂਟਰ ਹੋਣ ਲੱਗੇ ਆ। ਇੱਧਰ ਆ ਜਾਓ।
ਲਓ ਜੀ, ਖਾਲੀ ਸੀਟਾਂ। ਕਿੰਨੇ ਜਾਣੇ ਆ? ਇੱਥੇ ਬਹਿ ਜਾਂਦੇ ਆ। ਲਓ ਜੀ, ਪਹੁੰਚ ਗਏ ਆ ਮੌਂਸਰਾਤ ਦੀ ਧਰਤੀ ਤੇ। ਬਾਕੀ ਮੁੰਡੇ ਸਾਰੇ ਆ ਗਏ ਆ।
ਆਜੋ ਆਜੋ।
ਚਲੋ।
ਛੱਡ ਦਿਓ ਜੈਕਾਰਾ ਇੱਕ।
ਗੋਰੇ ਡਰਾ ਦੇ।
ਮੌਂਸਰਾਤ ਦੀ ਧਰਤੀ ਤੇ ਆ ਗਏ ਆ, ਤੁਸੀਂ ਆਲਾ ਦੁਆਲਾ ਦੇਖ ਸਕਦੇ ਆ। ਭਾਜੀ, ਕਿੱਦਾਂ ਫੀਲਿੰਗ ਆ ਰਹੀ ਤੁਹਾਨੂੰ?
ਬਹੁਤ ਨਜ਼ਾਰਾ ਆ ਰਿਹਾ।
ਬਹੁਤ ਨਜ਼ਾਰਾ ਆ ਰਿਹਾ ਜੀ।
ਬਾਕੀ ਸਾਰੇ ਟੂਰਿਸਟ ਆਏ ਆ ਇੱਥੇ ਘੁੰਮਣ ਜੀ। ਬਾਕੀ ਆਪਾਂ ਹੁਣ ਦੇਖਦੇ ਹਾਂ ਕਿੱਧਰ ਜਾਣਾ ਕਿੱਧਰ ਨਹੀਂ, ਸਟੇਸ਼ਨ ਤੋਂ ਬਾਹਰ ਉਤਰ ਕੇ ਤੁਹਾਨੂੰ ਦੱਸਦੇ ਹਾਂ, ਠੀਕ ਹੈ ਜੀ। ਭਾਈ ਮੁੰਡੇ ਮੌਂਸਰਾਤ ਦੀ ਧਰਤੀ ਤੇ ਬਹਿ ਕੇ ਲੇਜ਼ ਲੂਜ਼ ਖਾ ਰਹੇ ਆ। ਤੇ ਆਹ ਆਈ ਆ ਟਿਕਟ ਜੀ 14.5 ਯੂਰੋ ਦੀ, ਜੋ ਕਿ ਇਹਨਾਂ ਨੇ ਸਲਾਹ ਕਰਦੇ ਨੇ ਇੱਕ ਟ੍ਰੇਨ ਲੰਘਾਤੀ, ਜੋ ਕਿ ਹੁਣ 1 ਘੰਟੇ ਬਾਅਦ ਆਉਣੀ ਹੈ। ਪੈਸੇ ਦਾ ਚੱਕਰ ਪੈ ਗਿਆ ਜੀ ਸਾਰਿਆਂ ਦਾ। ਦਿਲ ਦਰਿਆ ਵਰਗਾ ਕੱਢ ਕੇ ਤੇ ਸਾਰਿਆਂ ਨੇ ਖਰਚ ਲਿਆ ਪੈਸੇ। ਬਾਕੀ ਕੀ ਕਹਿਣਾ ਚਾਹੋਗੇ ਭਾਜੀ?
15 ਰੁਪਏ ਕੋਈ ਨਹੀਂ, 1500 ਨੇ।
ਲੈ 15 ਯੂਰੋ ਯਾਰ, ਹੁਣ ਤੁਸੀਂ ਯੂਰਪ ਦੀ ਧਰਤੀ ਤੇ ਉਹੀ ਝਾੜੂ ਲਾਉਣ ਵਾਲੀਆਂ ਆਦਤਾਂ ਨਾ ਛੱਡਿਓ।
ਆਏ ਆਏ ਇੰਡੀਆ ਤੋਂ ਆਏ।
ਸ਼ਾਹ ਬੰਦੇ ਹੈਂ।
ਸੋਚ ਸਮਝ ਕੇ ਲਾਣੇ ਪੈਂਦੇ ਨੇ ਭਰਾ, ਪਿੱਛੇ ਪਰਿਵਾਰ ਹੈ, ਬੱਚੇ ਰਵਾਉਂਦੇ ਨੇ।
ਮੈਂ ਤੇਰੇ ਬੱਚੇ ਇੱਥੇ। ਓਏ ਹਾਂ। ਆ ਗਈ ਸੀਗੀ ਮੌਂਸਰਾਤ ਤੋਂ, ਜਿਹੜੀ ਇਹ ਸਾਨੂੰ ਉੱਪਰਲੀਆਂ ਪਹਾੜੀਆਂ ਤੇ ਲੈ ਕੇ ਜਾਊਗੀ। ਤੇ ਇਹ ਸਾਨੂੰ ਮਿਲੀ ਹੈ ਜੀ 14.5 euro the up and down.
ਇਹ ਕਹਿੰਦਾ ਵੀ ਉੱਥੇ ਜਾਣਾ ਹੈ, ਉੱਥੇ ਜਾਣਾ ਸੀ ਆਪਾਂ ਜੰਪਿੰਗ। ਮੈਂ ਕਿਹਾ ਬੈਲਟ ਹੈਗੀ ਨਾ, ਲੈ ਕੇ ਰੁਕਣੀਆਂ ਨਹੀਂ ਚਾਹੀਦੀਆਂ ਫਿਰ। ਹੈ ਹੈ ਮੇਰਾ ਵੀਰ।
ਪਹੁੰਚ ਗਏ ਨਾ ਆਪਾਂ।
ਜੇ ਤੂੰ ਪਿਛਲੀ ਡਿੱਗ ਜੇ ਨਾ।
ਦੇਖ ਸਕਦੇ ਹਾਂ ਜੀ ਆਪਾਂ ਇਸ ਟਾਈਮ ਮੌਂਸਰਾਤ ਖੜ੍ਹੇ ਹਾਂ ਤੇ ਬਾਕੀ ਇਹ ਸਾਰਾ ਵਿਊ ਆ। ਥੋੜ੍ਹਾ ਜਿਹਾ ਜਿਹੜੀ ਸਨਲਾਈਟ ਆ ਥੱਲੇ ਆ ਗਈ ਆ ਪਹਾੜਾਂ ਦੇ ਵਿੱਚ, ਤਾਂ ਵੀਡੀਓ 'ਚ ਥੋੜ੍ਹਾ ਕਾਲਾ ਆਊਗਾ। ਤੇ ਬਾਕੀ ਥੱਲੇ ਤੁਸੀਂ ਦੇਖ ਸਕਦੇ ਆ, ਇੱਧਰਲੀ ਸਾਈਡ ਦੇਖੋ ਭਾਜੀ, ਕੀੜੀ ਜਿੰਨੀਆਂ ਗੱਡੀਆਂ ਲੱਗ ਰਹੀਆਂ, ਬਹੁਤ ਜ਼ਿਆਦਾ ਆਪਾਂ ਹਾਈਟ ਤੇ ਇਸ ਟਾਈਮ। ਤੇ ਜੋ ਆਪਾਂ ਅੱਖਾਂ ਨਾਲ ਦੇਖਦੇ ਭਾਜੀ ਬਿਆਨ ਨਹੀਂ ਕਰ ਸਕਦੇ, ਕੈਮਰੇ 'ਚ ਉਹ ਗੱਲ ਨਹੀਂ ਬਣਨੀ। ਫੇਰ ਵੀ ਜਿੰਨਾ ਮਰਜ਼ੀ ਆਪਾਂ ਜ਼ੋਰ ਲਾ ਲਈਏ, ਜਿੰਨੇ ਕੁ ਜੋਗੇ ਹੈਗੇ ਆ ਉਨਾ ਕੁ ਤਾਂ ਤੁਹਾਨੂੰ ਦਿਖਾ ਰਹੇ ਆ ਉਹ। ਤੇ ਬਾਕੀ ਤੁਸੀਂ ਜਿੱਥੇ ਤੱਕ ਜਿਹੜੇ ਕੋਨੇ ਤੱਕ ਤੁਹਾਡੇ ਕੋਲ ਨਿਗਾਹ ਜਾਂਦੀ ਹੈ ਤੁਸੀਂ ਦੇਖ ਸਕਦੇ ਹੋ ਜੀ। ਉਹ ਸਾਹਮਣੇ ਜੀ ਬਾਰਸਲੋਨਾ ਦਾ ਟੀਵੀ ਤੁਹਾਨੂੰ ਵੀ ਦਿਖ ਰਿਹਾ ਇਸ ਟਾਈਮ ਕਿ ਇੰਨੀ ਹਾਈਟ 'ਤੇ ਆ ਆਪਾਂ, ਇੰਨੀ ਦੂਰ ਆਏ ਆ। ਬਾਰਸਲੋਨਾ ਤੋਂ ਮੈਨੂੰ ਲੱਗਦਾ ਲਗਭਗ 1.5-2 ਘੰਟੇ ਦੀ ਵਾਟ 'ਤੇ ਆਏ ਆ, ਫੇਰ ਵੀ ਸਾਨੂੰ ਇੰਨੀ ਹਾਈਟ 'ਤੇ ਖੜ੍ਹੇ ਉਹ ਸਾਰਾ ਕੁਝ ਦਿਖ ਰਿਹਾ। ਤੇ ਯੂਰਪ ਦਾ ਸਭ ਤੋਂ ਮੇਨ ਤੁਸੀਂ ਦੇਖ ਸਕਦੇ ਆ ਇੰਨੀ ਹਰਿਆਲੀ, ਇੰਨਾ ਵੈਦਰ ਕਲੀਨ ਮੈਂ ਅੱਜ ਤੱਕ ਕਿਤੇ ਨਹੀਂ ਦੇਖਿਆ। ਤੇ ਮਹਾਰਾਜ ਦਾ ਆਪਾਂ ਸ਼ੁਕਰਾਨਾ ਵੀ ਕਰਦੇ ਹਾਂ ਕਿ ਸਾਨੂੰ ਉਹਨੇ ਇੰਨੇ ਜੋਗਾ ਬਣਾਇਆ ਕਿ ਅਸੀਂ ਸ਼ੁਕਰ ਗੁਜ਼ਾਰ ਕਰਦੇ ਹਾਂ ਮਹਾਰਾਜ ਦਾ। ਤੇ ਇਹ ਚੀਜ਼ਾਂ ਅਸੀਂ ਦੇਖ ਰਹੇ ਹਾਂ ਅੱਜ ਇਸ ਟਾਈਮ। ਬਾਕੀ ਤੁਸੀਂ ਭਾਜੀ ਦਿਖਾਓ ਸਾਰੇ ਪਾਸੇ ਆਲਾ ਦੁਆਲਾ, ਇੱਧਰ ਵੀ ਦਿਖਾਓ। ਇੱਥੇ ਹੁਣ ਦੋ ਚਾਰ ਅਸੀਂ ਫੋਟੋਆਂ ਖਿੱਚਾਂਗੇ ਤੇ ਮਿਲਦੇ ਹਾਂ ਜੀ ਤੁਹਾਨੂੰ ਕਲਿੱਪ ਤੋਂ ਬਾਅਦ। ਸੈੱਟ ਹੋਏ ਆ ਬੀਅਰ ਨਾਲ ਰੱਜੇ ਕਹਿੰਦੇ। ਤੇ ਆ ਇੱਕ ਕਮਲਾ ਸਾਡਾ ਤੁਰਿਆ ਫਿਰਦਾ।
ਕੰਮ ਤੇ ਤਾਂ ਮੈਂ ਲੱਗ ਗਿਆ।
ਮੇਰਾ ਅੰਮ੍ਰਿਤ ਨਹੀਂ ਹੈ ਨਾ।
ਨਹੀਂ।
ਕਰ ਚੈੱਕ ਵਿਊ ਫਿਰ।
ਵਿਊ ਠੀਕ ਹੈ। ਕਿੱਦਾਂ ਤੁਹਾਡਾ ਕੀ ਕਹਿਣਾ ਜੀ ਭਾਜੀ?
ਜੇ ਮੈਂ ਤੈਨੂੰ ਇੱਥੇ ਲੈ ਕੇ ਨਾ ਆਉਂਦਾ, ਤੇਰਾ ਵਲੋਗ ਨਹੀਂ ਸੀ ਬਣਨਾ।
ਸਹੀ ਹੈ। ਇਹ ਦੇਖ ਤਾਂ ਮੈਂ ਕਿਹਾ ਉੱਥੇ ਜਾਣਾ ਮੌਂਤੇਸਰਾਤ ਤੇ ਹੁਣ ਆਪਣਾ ਨਾਂ ਕਰ ਗਿਆ।
ਉਹ ਬਹੁਤ ਵਧੀਆ, ਬਹੁਤ ਵਧੀਆ। ਤੋਦੋ ਬੀਐਨ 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 ਕਰੀ ਜਾਂਦੇ।
ਵਧੀਆ ਦੱਸੀ ਮੈਂ ਲੋਕੇਸ਼ਨ।
ਉਹ ਇੱਕ ਨੰਬਰ ਭਾਈ।
ਤੇ ਹੁਣ ਗਾਂਹ ਤੁਹਾਨੂੰ
ਹੁਣ ਤੋਂ ਇਹਦੇ ਨਾਲ ਹੀ ਆਉਣਾ ਕਰਨਾ, ਨਾਲੇ ਵਲੋਗ ਬਣ ਜਾਂਦਾ।
ਹਾਂ
ਘਰ ਦੇ ਵੇਖ ਲੈਂਦੇ ਨੇ, ਖੁਸ਼ ਹੋ ਜਾਂਦੇ ਨੇ।
ਹਾਂ, ਉਹਦਾ ਕੀ ਰਿਵਿਊ ਸੀ?
ਬਹੁਤ ਵਧੀਆ, ਬਹੁਤ ਵਧੀਆ।
ਕੀ ਕਹਿੰਦੇ, ਮੇਰੀ ਸਿਫਤ ਨਹੀਂ ਕੀਤੀ ਫੇ?
ਪੂਰੀ ਆਂਦੇ ਨੇ, ਇਹਦੇ ਨਾਲ ਰਿਹਾ ਕਰ, ਮੁੰਡਾ ਚੰਗਾ ਲੱਗਦਾ।
ਹਾਂ, ਮੁੰਡਾ ਚੰਗਾ ਲੱਗਦਾ। ਸਹੀ ਹੈ।
ਆਂਦੇ ਨੇ USA ਭਾਜੀ ਹੁੰਦੇ ਨੇ, ਆਂਦੇ ਨੇ ਮੁੰਡਾ ਵਲੋਗਰ ਬਣ ਗਿਆ।
ਆਹ
ਉਹ
ਤੇ ਬਾਕੀ ਹੁਣ ਇਦਾਂ ਹੀ ਆ ਜੀ। ਬਾਕੀ ਅਸੀਂ ਫੋਟੋਆਂ ਫੋਟੋਆਂ ਖਿੱਚੀ ਜਾਂਦੇ ਆ, ਫੋਨ ਦੀਆਂ ਬੈਟਰੀਆਂ ਲੋ ਹੋ ਗਈਆਂ ਤੇ ਇਹੀ ਇੱਥੇ ਘੁੰਮਣ ਵਾਲਾ ਸੀ, ਬਸ ਅੱਖਾਂ ਨਾਲ ਦੇਖਣ ਵਾਲਾ ਨਜ਼ਾਰਾ ਇਹ। ਠੀਕ ਹੈ, ਸਾਰੇ ਇਹੀ ਦੇਖਣ ਆਉਂਦੇ ਆ। ਬਾਕੀ ਬਲੌਗ ਦਾ ਇੱਥੇ ਐਂਡ ਕਰ ਦਈਏ ਕਿ ਹੋਰ ਵੀ ਕੁਝ ਦਿਖਾਉਣਾ?
ਨਹੀਂ, ਉਧਰ ਹੋਣਾ ਹੋਰ ਸਿਸਟਮ ਹੈ ਕੋਈ।
ਬਾਕੀ ਦੇਖਦੇ ਹਾਂ ਜੀ ਉੱਧਰ ਜਾ ਕੇ।
ਜੇ ਲੱਭਾ ਠੀਕ ਹੈ, ਨਹੀਂ ਤੇ ਕਰ ਦਿਆਂਗੇ ਐਂਡ। ਐਂਡ ਤੇ ਕਦੀ ਵੀ ਕਰ ਸਕਦੇ ਆਪਾਂ।
ਸਹੀ ਹੈ, ਚਲੋ ਮਿਲਦੇ। ਕਿੱਦਾਂ ਲੱਗਾ ਮੁੰਡਿਓ ਫੇ ਰਿਵਿਊ?
Todo bien.
ਵੀਐਨ
Bien, bien, mucho bien.
ਸਹੀ, ਬੜਾ ਹੀ ਸੋਹਣਾ ਸ਼ਾਨਦਾਰ ਹੈ। ਤੇ ਛੋਟਾ ਜਿਹਾ ਡੋਗੀ ਦੇਖ ਸਕਦੇ ਆ, ਸ਼ਾਨਦਾਰ ਸ਼ਾਨਦਾਰ। ਹਰਸ਼, ਕਿੱਦਾਂ ਲੱਗਾ?
ਮੈਂ ਬਸ ਕਹਿ ਨਹੀਂ ਸਕਦਾ ਕਿੱਦਾਂ ਲੱਗਾ ਤਾਂ ਪਰਮਾਤਮਾ ਨੂੰ ਪੁੱਛ ਕੇ ਦੁਬਾਰਾ।
ਹਾਂ, ਆ ਇੱਥੇ ਦੀ ਹੈਗੀ ਹੈ ਜੀ ਕਾਫੀ ਸ਼ਾਪ, ਇੱਥੇ ਜੋ ਮਰਜ਼ੀ ਖਰੀਦ ਸਕਦੇ ਆ। ਤੇ ਅਸੀਂ ਅੱਠਾਂ ਜਾਣੇ ਦੀ ਕਾਫੀ ਦਾ ਆਰਡਰ ਦਿੱਤਾ ਆ, ਦੇਤਾ ਆਰਡਰ। ਤੇ ਮੁੰਡੇ ਮੁੰਡੇ ਟੁੱਟ ਟੁੱਟ ਪੈ ਗਏ ਆ ਕਾਫੀਆਂ ਨੂੰ।
ਕਹਿੰਦੇ ਨੇ ਇੱਥੇ ਮੇਰੀ ਆ ਆਈ।
ਜੀ ਹੁਣ ਘੁੰਮ ਲਿਆ, ਫਿਰ ਲਿਆ, ਖਾ ਲਿਆ, ਪੀ ਲਿਆ ਤੇ ਹੁਣ ਆਪਾਂ ਇਸ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਮਿਲਦੇ ਹਾਂ ਜਲਦੀ ਨਵੇਂ ਅਗਲੇ ਵਲੌਗ 'ਚ ਤੇ ਨਵੀਂ ਡੈਸਟੀਨੇਸ਼ਨ ਤੇ। ਦੇਖਦੇ ਹੁਣ ਕਿੱਧਰ ਜਾਣਾ। ਤੇ ਓਵਰ ਐਂਡ ਆਊਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾ ਲਿਆ ਪੀ ਲਿਆ ਤੇ ਅਸੀਂ ਹੁਣ।